ਕਮਲੀ ਜੀ ਹਜੇ ਤੱਕ ਸੁੱਤੀ ਪਈ ਐ। ਨੰਨੂ, ਉਹ ਪੁੱਤ ਨੰਨੂ।
ਮੰਮੀ।
ਖੜਾ ਹੋ ਪੁੱਤ, ਦੇਖੀ ਸੂਰਜ ਕਿੱਡਾ।
ਬਸ ਮੈਂ 5 ਮਿੰਟ ਹੋਰ ਹੋ ਜਾਂਦਾ।
ਪੁੱਤ ਉੱਠ ਖੜ, ਮੈਂ ਵੀ ਝਾੜੂ ਝੂੜੂ ਲਾਉਣਾ ਹੈ।
ਕੋਈ ਨਾ, ਤੁਸੀਂ ਲਾ ਲਿਓ, ਮੈਨੂੰ ਪੈ ਜਾਂਦਾ।
ਲੈ ਮੇਰਾ ਪੁੱਤ, ਚਾਹ ਪੀ ਲੈ ਪਹਿਲਾਂ, ਫਿਰ ਦੁਬਾਰੇ ਪੈ ਜੀ। ਨਾਲੇ ਤੇਰੀ ਦਾਦੀ ਆ ਜੂਗੀ ਪੁੱਤ, ਫਿਰ ਬੋਲੂਗੀ ਉਹ ਐਵੇਂ ਤੈਨੂੰ।
ਅੱਧਾ ਹੋਰ ਪੈ ਜਾਂਦਾ ਬਸ।
ਫੇਰ ਪਈ ਜੀ ਪੁੱਤ, ਖੜਾ ਹੋ ਜਾ, ਚਾਹ ਪੀ ਲੈ ਇੱਕ ਵਾਰ, ਮੇਰੀ ਗੱਲ ਤਾਂ ਸੁਣ। ਸਕੂਲ ਨਹੀਂ ਜਾਣਾ ਤੂੰ?
ਸਕੂਲ ਤੋਂ ਛੁੱਟੀ ਆ।
ਚੱਲ ਫਿਰ ਚੰਗਾ, ਖੜਾ ਹੋ ਕੇਰਾਂ ਚਾਹ ਪੀ ਲੈ।
ਆਹੋ, 2 ਮਿੰਟ ਪੈ ਜਾਂਦਾ।
ਪੁੱਤ ਤੈਨੂੰ ਪਤਾ ਨਾ, ਫਿਰ ਦਾਦੀ ਮਾਂ ਆ ਜੂਗੀ, ਫਿਰ ਉਹ ਕਲੇਸ਼ ਕਰੂਗੀ, ਮੈਂ ਝਾੜੂ ਝੂੜੂ ਲਾ ਦੂੰਗੀ। ਅੱਖਾਂ ਤਾਂ ਖੋਲ ਲੈ, ਅੱਖਾਂ ਮੀਚੀਆਂ ਹੀ ਐਂ ਮੂੰਹ ਨੂੰ ਲਾ ਲਿਆ ਗਲਾਸ।
ਓਹੋ।
ਚੱਲ ਠੀਕ ਹੈ, ਮੈਨੂੰ ਐਂ ਦੱਸ, ਪੈ ਤਾਂ ਜਾ, ਤੈਨੂੰ ਖਾਣ ਨੂੰ ਕੀ ਬਣਾ ਦਾਂ? ਮੈਨੂੰ ਪਤਾ ਹੈ, ਅੱਜ ਛੁੱਟੀ ਹੈ, 2 ਘੰਟੇ ਤੂੰ ਫੇਰ ਨਹੀਂ ਉੱਠਣਾ।
ਖਾਣ ਨੂੰ ਤਾਂ ਬਾਹਰੋਂ ਹੀ ਮੰਗਵਾ ਲਓ।
ਬਾਹਰੋਂ ਪੁੱਤ ਕਿੱਥੋਂ ਤੇਰੀ ਦਾਦੀ ਮੰਗਵਾਨ ਦੇ ਦੂ, ਤੈਨੂੰ ਸਾਰਾ ਪਤਾ ਨੰਨੂ। ਮੈਂ ਕਰਦੀ ਆ, ਤੈਨੂੰ ਆਲੂ ਵਾਲਾ ਪਰੌਂਠਾ ਬਣਾ ਦਿੰਦੀ ਆ।
ਨਹੀਂ, ਉਹਨੇ ਖਾਧਾ ਨਹੀਂ ਆਣਾ। ਤੁਸੀਂ ਚੱਲ ਫਿਰ ਜਿਹੜਾ ਤੁਹਾਨੂੰ ਆਸਾਨ ਲੱਗੇ, ਜਿਹੜਾ ਤੁਸੀਂ ਬਣਾਉਣਾ।
ਚੱਲ ਠੀਕ ਹੈ, ਮੇਰੀ ਗੱਲ ਸੁਣ, ਪੈ ਤਾਂ ਜਾ, ਮੈਂ ਲਾਉਣੀ ਆ ਝਾੜੂ, ਉੱਠ ਖੜੀ ਛੇਤੀ, ਨਹੀਂ ਫੇਰ ਤੇਰੀ ਦਾਦੀ ਫੇਰ ਬੋਲੂਗੀ ਆ ਕੇ। ਆਹੋ, ਸੌਂਈ ਨਾ ਹੁਣ ਮੇਰਾ ਪੁੱਤ ਦੁਬਾਰੇ।
ਨਾ, ਉਹ ਇੱਕ ਵਾਰ ਨੀਂਦ ਜੀ ਤੇ ਲਾ ਦੋ।
ਚੱਲ ਕੋਈ ਨਾ। ਲੈ, ਮਾਂ ਨੂੰ 10 ਵਾਰ ਕਿਹਾ ਵੀ ਝਾੜੂ ਲਿਆ ਦੇ, ਪਤਾ ਨਹੀਂ ਕਿਉਂ ਮੇਰੇ।
ਨਾ ਬੋਲ ਲੈ, ਕਿਹੜਾ ਡਰ ਹੈ? ਕਿਹੜਾ ਕੋਈ ਕੰਜਰ ਘਰੇ ਹੈਗਾ? ਭੌਂਕੀ ਚੱਲ ਕੁੱਤੇ ਵਾਂਗੂ।
ਮਾਂ, ਕੁਛ ਨਹੀਂ ਬੋਲਦੀ ਮੈਂ। ਮੈਂ ਤਾਂ ਐ ਕਹਿੰਦੀ ਸੀ ਵੀ ਹਨਾ ਮੇਰੀ ਨਾ ਢੂਹੀ ਬਾਹਲੀ ਦੁਖਦੀ ਐ, ਤੁਸੀਂ ਮੈਨੂੰ ਝਾੜੂ ਲਿਆ ਦਿਓ ਵੱਡਾ, ਬਾਹਲਾ ਛੋਟਾ ਹੋਇਆ ਪਿਆ।
ਨਾ ਕੀ ਹੋਇਆ ਤੇਰੀ ਢੂਹੀ ਨੂੰ? ਹੈਂ? ਸਰੀਆ ਪਿਆ ਹੋਇਆ ਤੇਰੀ ਢੂਹੀ 'ਚ?
ਮਾਂ, ਸਰੀਆ ਤਾਂ ਨਹੀਂ ਪਿਆ, ਤੁਸੀਂ ਆਪ ਹੀ ਦੇਖ ਲਓ, ਜਮੀ ਨਿੱਕਾ ਜਿਹਾ ਝਾੜੂ ਐ, ਲਿਆ ਦਿਓ, ਆਪਣੇ ਘਰੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈਗਾ।
ਹਾਂ, ਕਿਹੜਾ ਘਾਟਾ ਹੈ? ਰੂੜੀ ਤੇ ਸਿੱਟਿਆ ਕਰ ਭਰ ਕੇ ਬੱਠਲ ਰੁਪਈਆਂ ਦਾ। ਤੇਰੇ ਘਰ ਤਾਂ ਬਹੁਤ ਰੁਪਈਏ ਨੇ, ਤੇਰੇ ਪਿਓ ਨੇ ਦੇ ਕੇ ਤੋਰੀਆਂ ਨੇ ਤੂੰ ਰੁਪਈਏ।
ਮਾਂ, ਮੇਰੇ ਪਿਓ ਨੇ ਤਾਂ ਪਹਿਲਾਂ ਹੀ ਕਿਹਾ ਸੀ ਵੀ ਮੈਂ ਗਰੀਬ ਆ, ਮੇਰੇ ਕੋਲੇ ਇਕੱਲੀ ਕੁੜੀ ਐ। ਉਦੋਂ ਤਾਂ ਤੁਸੀਂ
ਕੁੜੀ ਤਾਂ ਚੱਜ ਦੀ ਹੋਵੇ, ਗਰੀਬ ਐ ਉਹ। ਜ਼ਬਾਨ ਤਾਂ ਗਿੱਠ ਦੀ ਲੱਗੀ ਐ ਤੇਰੇ ਬੋਲਣ ਨੂੰ। ਨਾ ਕੰਮ ਨਹੀਂ ਕਰ ਸਕਦੀ, ਕੰਮ ਨਹੀਂ ਕਰ ਸਕਦੀ, ਬੋਲ ਸਕਦੀ ਐ ਇਹ, ਬੋਲ ਤਾਂ ਬਥੇਰਾ ਲਊਗੀ। ਲੈ ਝਾੜੂ ਚੱਕ।
ਮਾਰ ਕੇ ਮੁੱਕੀ ਚੂਕਣਾ ਤੋੜ ਦੂੰ ਮੈਂ। ਕਿੱਥੋਂ ਲਹੂ ਪੀਤਾ ਹੈ। ਗੇੜਾ ਦੇ ਕੇ ਆਈ ਸੀ, ਮਹਾ ਚੱਲ ਮਨ ਸ਼ਾਂਤ ਹੋਊਗਾ 2 ਮਿੰਟ, ਪਰ ਮੈਨੂੰ ਕੀ ਪਤਾ ਸੀ ਆ ਬੇਵਾ ਦੀ ਧੀ ਮੇਰੇ ਕਰਮਾਂ 'ਚ ਪਈ ਐ। ਹੈਗੀ ਆ ਦਿਮਾਗ ਖਾਣ ਨੂੰ ਘਰੇ। ਲੋੜਾ ਆ ਗਿਆ ਨੀ, ਮਾੜਾ ਜਿਹਾ ਬਾਹਰ ਵਗ ਜਾ, ਕੱਲੀ ਹੋਈ ਗੱਲਾਂ ਕਰੀ ਜਾਂਦੇ ਧਰਤੀ ਨਾਲ। ਹੋਰ ਸਿਖਾਈ ਵੀ ਕੀ ਐ? ਹੈ ਆਹੀ ਕੋ ਸਿਖਾਇਆ ਤੈਨੂੰ? ਮਾਰ ਕੇ ਥੱਪੜ ਮੂੰਹ ਦੂਜੇ ਪਾਸੇ ਕਰ ਦੂੰ ਮੈਂ ਤੇਰਾ। ਲੈ ਜਾ ਆ ਚਾਹ ਦੀ ਘੁੱਟ ਗਾਲ ਦੇ ਆ ਕੇ।
ਮੈਂ ਤਾਂ ਮੇਰੇ ਪਿਓ ਨੂੰ ਵੀ ਨਹੀਂ ਦੱਸ ਸਕਦੀ, ਵਿਚਾਰਾ ਗਰੀਬ ਹੈ, ਕੇਰਾ ਮਸਾਂ ਤੋਰਿਆ। ਮਾਂ ਦੇ ਆਪਦੇ ਵੀ ਧੀ ਹੈ, ਪਰ ਤਾਂ ਵੀ ਜਮੀ ਤਰਸ ਨਹੀਂ ਕਰਦੀ। ਲੈ ਚਾਹ ਦੀ ਘੁੱਟ ਤਾਂ ਫੇਰ ਬਣਾ ਦੂੰ, ਗਰਮੀ ਬਹੁਤ ਹੈ, ਪਾਣੀ ਦੀ ਘੁੱਟ ਪੀ ਲਾਂ ਪਹਿਲਾਂ, ਫਿਰ ਬਣਾਉਣੀ ਆ ਚਾਹ।
ਨਾ ਗੱਲ ਸੁਣ ਮੇਰੀ, ਤੈਨੂੰ ਕਿਹਨੇ ਕਿਹਾ ਸੀ ਪਾਣੀ ਝੋਲਸਣ? ਤੂੰ ਬਿਨਾਂ ਪੁੱਛੇ ਪਾਣੀ ਪੀਤਾ ਕਿਵੇਂ?
ਮੰਮੀ, ਮੈਨੂੰ ਤੇਹ ਲੱਗੀ ਪਈ ਸੀਗੀ, ਬਾਹਰੇ ਝਾੜੂ ਲਾ ਕੇ ਆਈ ਸੀ ਨਾ, ਗਰਮੀ ਬਹੁਤ ਹੈਗੀ।
ਅੱਛਾ, ਤੇਰੇ ਵਾਰੀ ਉਹ ਤਾਂ ਗਰਮੀ ਐ, ਹੋਰ ਨੂੰ ਕਿਸੇ ਨੂੰ ਗਰਮੀ ਨਹੀਂ। ਆ ਘੁੱਟ ਚਾਹ ਕਿਹਾ ਤੀ ਵੀ ਝੋਲਸ ਦੇ, ਤੜਕੇ ਦੀ ਇੰਨੀ ਕੁ ਚਾਹ ਪੀਤੀ ਹੋਈ ਐ, ਮਚਾਈ ਐ ਨੇਰੇ ਦੀ, ਤੇ ਮੁੜ ਕੇ ਚਾਹ ਨਹੀਂ ਦਿੱਤੀ ਕਰਕੇ। ਜੇ ਕਿਹਾ ਵੀ ਕਰਦੇ ਤਾਂ ਆ ਕੇ ਪਹਿਲਾਂ ਆਪ ਲੱਗ ਗਈ ਜਲੂਆ ਪੀਣ।
ਕੋਈ ਨਾ ਮੰਮੀ, ਮੈਂ ਹੁਣ ਬਣਾ ਦਾਨੀ ਆ ਚਾਹ।
ਤੂੰ ਕਾਹਨੂੰ ਬਣਾਉਣੀ ਐ? ਤੂੰ ਲਹੂ ਪੀਨੀ ਐ ਮੇਰਾ। ਕਿਉਂ ਲਹੂ ਹੱਥ ਭਰਾਉਣੀ ਐ? ਟਿਕ ਜਾ, ਟਿਕ ਜਾ।
ਮੰਮੀ, ਕੋਈ ਨਾ, ਮੈਂ ਬਣਾ ਦਾਨੀ ਆ ਚਾਹ।
ਤੇਰੇ ਭਾਵੇਂ ਤਾਂ ਕੋਈ ਨਹੀਂ ਐ, ਮੇਰਾ ਤਾਂ ਸਿਰ ਪਾਟਣ ਵਾਲਾ ਹੋ ਗਿਆ ਤੇਰੇ ਨਾਲ ਬੋਲ ਬੋਲ ਕੇ। ਤੂੰ ਕਮਲੀ ਨਹੀਂ ਹੁੰਦੀ, ਮੇਰਾ ਦਿਮਾਗ ਹਿਲਾ ਦੇਂਗੀ ਕਿਸੇ ਦਿਨ। ਐਦੂ ਤਾਂ ਮੈਂ ਮਰੇ ਜਾਵਾਂ ਤੇਰੇ ਨਾਲ ਮੱਥਾ ਲਾਉਣ ਨਾਲੋਂ। ਨਹੀਂ, ਮੇਰਾ ਤਾਂ ਜੀ ਐਂ ਕਰਦਾ, ਆਹ ਹੱਥ ਜਾਂ ਨਾ ਵੱਢ ਕੇ ਛੱਡ ਦਿਆਂ ਪਰੇ, ਜਿਹੜੇ ਹੱਥ ਨਾਲ ਤੈਨੂੰ ਮੈਂ ਸਾਗਣ ਪਾਇਆ। ਸੜੇ ਹਾਣ ਦਾ ਘਰ, ਉਹਦੇ ਕੌਲੇ ਨਾਲ ਲੱਗੀ ਖੜੀ ਐ। ਮਾਰ ਕੇ ਬੇਲਣਾ ਪੜਪੜੀ ਪਾੜ ਦੂੰ। ਕਰ ਦੇ ਚਾਹ, ਫੂਕ ਦੇ।
ਲੈ ਮਨਾ, ਬਣਾਈ ਦੇ ਚਾਹ, ਤੇਰੇ ਕਰਮਾਂ 'ਚ ਤਾਂ ਪਾਣੀ ਵੀ ਨਹੀਂ ਲਿਖਿਆ। ਮੇਰੀ ਕਿਸਮਤ ਮਾੜੀ ਹੈ, ਮੈਂ ਵੀ ਮਾੜੇ ਕਰਮ ਵਾਲੀ, ਕਿੱਥੋਂ ਪਹਿਲਾਂ ਪਾਣੀ ਪੀਣ ਬਾਰੇ ਸੋਚ ਲਿਆ। ਚੱਲ ਕੋਈ ਨਾ ਮਨਾ, ਜਿਹੜਾ ਕੁਛ ਕਰਮਾਂ 'ਚ ਲਿਖਿਆ ਉਹ ਤਾਂ ਹੋਊਗਾ ਹੀ। ਚਾਹ ਦੀ ਘੁੱਟ ਬਣਾ ਕੇ ਦੇ ਦਾਂ, ਨਹੀਂ ਤਾਂ ਮੰਮੀ ਫੇਰ ਪਤਾ ਨਹੀਂ ਕਿੰਨਾ ਕੁ ਕਲੇਸ਼ ਕਰੂ। ਹੱਥ ਚੱਕਦੀ ਵੀ ਜਮਾ ਐ ਨਹੀਂ ਦੇਖਦੀ ਵੀ ਮੇਰੇ 'ਚ ਵੀ ਜਾਨ ਹੈਗੀ, ਤੇ ਉਹ ਪਰਦੇਸਾਂ 'ਚ ਬੈਠਾ ਹੈ, ਉਹ ਵੀ ਕਿਹੜਾ ਮੇਰੀ ਸਾਰ ਲੈਂਦਾ ਹੈ। ਲੈ ਮੰਮੀ, ਪਤਾ ਨੀ ਕਿਹੜੇ ਮਾੜੇ ਲੇਖ ਲਿਖਾ ਕੇ ਲਿਆਈ ਸੀ। ਹੁਣ ਤਾਂ ਇੱਕ ਰੁੱਗੀ ਹੈ, ਪਰ ਜੇ ਪਾਸੇ ਧਰਤਾ, ਇਸੇ ਦਾ ਹੀ ਮਾਂ ਬਹਾਨਾ ਕਰ ਲੂਗੀ। ਉਹਨੂੰ ਤਾਂ ਹੱਥ ਚੱਕਣ ਦਾ ਬਹਾਨਾ ਹੀ ਚਾਹੀਦਾ। ਸਿੱਟੀ ਆਉਣੀ ਹੈਗੀ।
ਜਾ ਕੇ ਰੋਟੀ ਖਾਵਾਂ। ਮਾਂ ਨੇ ਪਾਣੀ ਦਾ ਗਲਾਸ ਵੀ ਥਾਂ ਹੀ ਰਖਾ।
ਨੀ ਕਿਵੇਂ ਸਿੰਦਰੇ?
ਵਧੀਆ ਭੈਣੇ, ਤੁਸੀਂ ਦੱਸੋ?
ਵਧੀਆ। ਕਿਵੇਂ ਖੜ ਜਾ, ਗੱਲ ਤਾਂ ਸੁਣ ਲੈ ਖੜ ਕੇ ਕੁੜੇ, ਕਾਹਲੀ ਕਾਹਦੀ ਤੁਰੀ ਜਾਂਦੀ ਆ?
ਭੈਣੇ, ਸੂਰਜ ਪੈਂਦਾ ਅੱਖਾਂ ਤੇ ਹੈ ਇੱਧਰ ਨੂੰ।
ਕੋਈ ਨਾ, ਇੱਧਰ ਹੋ ਜਾ, ਸਾਹਮਣੇ ਹੋ ਜਾ। ਕਿਵੇਂ ਰੁਲੀ ਖੁਲੀ ਜੀ ਪਈਆਂ?
ਰੁਲੀ ਖੁਲੀ ਤਾਂ ਭੈਣੇ ਤੈਨੂੰ ਪਤਾ ਹੀ ਹੈ, ਮੈਂ ਕਿਹਨੂੰ ਬਣ ਸੰਵਰ ਕੇ ਦਿਖਾਉਣਾ ਹੈ? ਬਾਈ ਤੇਰਾ ਬਾਹਰ ਬੈਠਾ ਹੈਗਾ।
ਨੀ ਕੁਛ ਨਹੀਂ ਹੁੰਦਾ, ਤੂੰ ਨਹਾ ਧੋ ਕੇ ਰਸਾ ਸਵਰ ਕੇ ਰਿਹਾ ਕਰ, ਕੰਮ ਤਾਂ ਸਾਰਾ ਦਿਨ ਮੁੱਕਦੇ ਹੀ ਨਹੀਂ ਹੈਗੇ। ਬਾਈ ਬਾਹਰ ਰਹਿੰਦੇ, ਜਿਨ੍ਹਾਂ ਦੇ ਘਰ ਵਾਲੇ ਬਾਹਰ ਰਹਿੰਦੇ ਨੇ, ਵਧੀਆ ਐ ਸਵਰ ਸਵਰ ਕੇ ਰਹਿੰਦੀਆਂ ਨੇ, ਨਹਾ ਧੋ ਕੇ ਵਧੀਆ ਆਪਦਾ ਕੱਪੜਾ ਲੀੜਾ ਵਧੀਆ ਪਾ ਕੇ, ਅਗਲਿਆਂ ਨੂੰ ਬਾਹਰ ਦੇ ਸਿਰ ਤੇ ਹੌਸਲਾ ਹੁੰਦਾ ਵੀ ਮੇਰਾ ਬੰਦਾ ਬਾਹਰ ਆ। ਤੂੰ ਤਾਂ ਉਹੀ ਐ ਰੁਲੀ ਖੁਲੀ ਰਹਿੰਦੀ ਆ ਕਮਲਿਆਂ ਵਾਂਗੂ, ਸਾਰਾ ਦਿਨ ਕੰਮ ਹੀ, ਸਾਰਾ ਦਿਨ ਮੈਂ ਦੇਖਦੀ ਆ ਤੇਰੇ ਕੰਮ ਹੀ ਨਹੀਂ ਲੋਟ ਆਉਂਦੇ।
ਭੈਣੇ, ਬਣ ਠਣ ਕੇ ਵੀ ਉਹ ਰਹਿੰਦੀਆਂ ਜਿਨ੍ਹਾਂ ਨੂੰ ਕੋਈ ਹੌਸਲਾ ਹੋਵੇ, ਮੈਨੂੰ ਤਾਂ ਕੋਈ ਹੌਸਲਾ ਹੀ ਨਹੀਂ। ਨਾਲੇ ਮੇਰੀ ਮੰਮੀ ਦੇ ਸੁਭਾਅ ਦਾ ਸੋਨੂੰ ਪਤਾ ਹੀ ਹੈ, ਹਰ ਵੇਲੇ ਵੱਡੂ ਖਾਊਂ ਵੱਡੂ ਖਾਊਂ ਕਰਦੀ ਹੈ। ਅੱਜ ਦੀ ਇਹ ਗੱਲ ਲੈ ਲੈ, ਸਵੇਰੇ ਝਾੜੂ ਲਾ ਕੇ ਪਾਣੀ ਦੀ ਘੁੱਟ ਪੀਂਦੀ ਸੀ।
ਨਹੀਂ ਕੁਛ ਨਹੀਂ ਹੁੰਦਾ, ਤੂੰ ਉਹਦੀ ਪਰਵਾਹ ਨਾ ਕਰਿਆ ਕਰ। ਸੱਸਾਂ ਤਾਂ ਹੁੰਦੀਆਂ ਹੀ ਇਹੋ ਜਿਹੀਆਂ ਨੇ, ਸੱਸਾਂ ਤਾਂ ਮਿੱਟੀ ਦੀਆਂ ਮਾਂ ਨਹੀਂ ਹੁੰਦੀਆਂ ਤਾਂ ਫੇਰ ਵੀ ਮਾਂ ਸਦੀ ਆ। ਸਭ ਦੀ ਸੱਸਾਂ ਇਹੋ ਜਿਹੀਆਂ ਨੇ, ਮੇਰੀ ਸੱਸ ਤਾਂ ਆਪ ਹੀ ਮੇਰੇ ਨਾਲ ਬਥੇਰਾ ਕਰਦੀ ਸੀ, ਮੈਂ ਤਾਂ ਐਂ ਖਿੱਚ ਕੇ ਰੱਖੀ ਹੋਈ ਐ।
ਉਹ ਤੂੰ ਤਾਂ ਖਿੱਚ ਲਈ ਭੈਣੇ, ਮੇਰੀ ਸੱਸ ਤਾਂ ਥਾਣੇਦਾਰ ਨਾਲੋਂ ਵੱਧ ਰੋਬ ਰੱਖਦੀ ਹੈ। ਇੱਕਾ ਮੇਰੀ ਜਵਾਖੜੀ, ਜੇ ਇਹ ਨਾ ਹੁੰਦੀ ਕੁਛ ਖਾ ਕੇ ਮਰ ਜਾਂਦੀ। ਇਹਦੇ ਮੂੰਹ ਨੂੰ ਮੈਂ ਤਾਂ ਕੁਛ ਕਰ ਵੀ ਨਹੀਂ ਸਕਦੀ ਗੀ।
ਨਹੀਂ ਕੁਛ ਨਹੀਂ ਹੁੰਦਾ, ਤੂੰ ਕਾਹਦੇ ਕਰਕੇ ਖਾ ਕੇ ਮਰਨਾਗਾ? ਤੂੰ ਆਪਦੀ ਜਵਾਕੜੀ ਸਿਰ ਤੇ ਜਾਣਾ ਤੇ ਤੇਰੀ ਸੱਸ ਕਰਕੇ ਜਾਣਾ, ਤੇਰੇ ਬੰਦੇ ਸਿਰ ਤੇ ਜਾਣਾ।
ਜਵਾਖੜੀ ਦੀ ਮਾਰੀ ਏ ਭੈਣੇ ਘੱਟਾ ਢੋਂਦੀ ਤੁਰੀ ਫਿਰਦੀ ਆਂ, ਇਹ ਵਿਚਾਰੀ ਰੁਲ ਜੂਗੀ। ਪੱਥਰ ਤੋਂ ਬਿਨਾਂ ਇਹਨੂੰ ਨਹੀਂ ਬੋਲਦੀ ਵੀ ਰੱਬ ਦਾ ਜੀ ਐ, ਜਿਨ੍ਹਾਂ ਦੇ ਧੀ ਵੀ ਨਹੀਂ ਉਹ ਕੀ ਕਰਨ।
ਨਹੀਂ ਕੋਈ ਨਾ, ਤੂੰ ਇਹਦੀ ਟੈਨਸ਼ਨ ਨਾ ਕਰ ਕਰ, ਇਹ ਤਾਂ ਹੈ ਹੀ ਇਹੀ ਜਿਹੀ ਹੈਗੀ।
ਚੱਲ ਭੈਣੇ, ਮੈਂ ਜਾਨੀ ਆ, ਜੇ ਕਿਤੇ ਮੇਰੀ ਮੰਮੀ ਨੇ ਦੇਖ ਲਿਆ ਫੇਰ ਮੈਨੂੰ ਕੁੱਟੂ ਮਾਰੂਗੀ, ਹੱਥ ਚੱਕਦੀ ਵੀ ਨਹੀਂ, ਉਹ ਤਾਂ ਤਰਸ ਕਰਦੀ ਵੀ ਮੇਰੇ 'ਚ ਵੀ ਜਾਨ ਹੈ।
ਤੂੰ ਆਪਦੇ ਘਰ ਵਾਲੇ ਨੂੰ ਵੀ ਦੱਸਿਆ ਕਰ, ਉਹਨੂੰ ਕਰਿਆ ਕਰ ਫੋਨ ਵੀ ਮੰਮੀ ਮੇਰੇ ਨਾਲ ਐਂ ਕਰਦੀ ਆ, ਵੀ ਮੈਂ ਸਾਰਾ ਦਿਨ ਕੰਮ ਕਰਦੀ ਆ ਨਾਲੇ।
ਭੈਣੇ, ਮੈਨੂੰ ਕਿਹੜਾ ਫੋਨ ਕਰਨ ਦਿੰਦੀ ਐ, ਜੇ ਗੱਲ ਕਰਦੀ ਆ ਤਾਂ ਕੋਲ ਬਹਿ ਜਾਂਦੀ ਹੈਗੀ ਤੇ ਮੈਂ ਉਹ ਤਾਂ ਪਹਿਲਾਂ ਹੀ ਭੁਗਤਾ ਦਿੰਦੀ ਆ ਉਹਨੂੰ। ਚੱਲ ਕੋਈ ਨਾ ਭੈਣੇ, ਜੇ ਦੇਖ ਲਿਆ ਹੋਰ ਪੰਗਾ ਖੜਾ ਹੋ ਜੂ, ਮੈਂ ਜਾਨੀ ਆ।
ਚੱਲ ਚੰਗਾ।
ਦੇਖ ਲੈ, ਘਰੇ ਆਉਣ ਦਾ ਕੋਈ ਨਾਂ ਨਹੀਂ ਲੈਂਦੀ, ਆਰਾਮ ਨਾਲ ਖੜੀ ਆ ਉੱਥੇ। ਕੋਈ ਨਾ, ਆਵੇਂਗੀ ਤਾਂ ਘਰੇ ਹੀ, ਘੰਟਾ ਲੇਟ ਸਿਆ। ਹੱਦ ਹੋ ਗਈ ਨੀ, ਜਮਾਂ ਹੀ ਹੱਦ ਹੋ ਗਈ, ਕਿਸੇ ਕੰਮ 'ਚ ਨਿਸ਼ਾ ਨਹੀਂ, ਕਿਤੇ ਤਾਂ ਬੰਦੇ ਦੀ ਨਿਸ਼ਾ ਹੋਵੇ। ਅੱਛਾ, ਆ ਗਈ ਮੇਰੀ ਧੀ ਰਾਣੀ।
ਹਾਂਜੀ ਮੰਮੀ, ਕੂੜਾ ਸਿੱਟਣ ਗਈ ਸੀਗੀ।
ਹਾਂ, ਮੈਂ ਕਿਹੜਾ ਤੈਨੂੰ ਐ ਕਿਹਾ ਪੁੱਤ ਵੀ ਤੂੰ ਚੁਗਲੀਆਂ ਕਰਨ ਗਈ ਐ, ਤੂੰ ਤਾਂ ਗਈ ਤਾਂ ਕੂੜਾ ਸਿੱਟਣੀ ਐ।
ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ।
ਫਿਰ ਮੰਮੀ ਐਂ ਕਿਉਂ ਬੋਲਦੇ ਹੋ ਤੁਸੀਂ?
ਲੈ ਤੂੰ ਦੱਸ ਦੇ ਮੈਂ ਕਿਵੇਂ ਬੋਲਾਂ, ਮੈਂ ਉਵੇਂ ਬੋਲ ਪੂੰ ਭਾਈ।
ਨਹੀਂ ਨਹੀਂ ਮੰਮੀ, ਮੈਂ ਤਾਂ ਵੈਸੇ। ਚੱਲ ਮੰਮੀ, ਤੁਸੀਂ ਕੁਝ ਖਾਣਾ ਪੀਣਾ ਮੈਂ ਬਣਾ ਕੇ ਲਿਆਵਾਂ?
ਨਾ, ਪਹਿਲੇ ਗੱਲ ਤਾਂ ਪੂਰੀ ਕਰ ਲੈ ਪੁੱਤ। ਲੈ ਦੱਸ, ਹੁਣ ਤਾਂ ਰਿਵਾਜ ਆ ਗਿਆ ਆ, ਨੂੰਹਾਂ ਦੱਸਦੀਆਂ ਨੇ ਸੱਸਾਂ ਨੂੰ ਕਿਵੇਂ ਗੱਲ ਕਰਨੀ ਹੈ, ਕਿਵੇਂ ਬੋਲਣਾ ਹੈ। ਹੁਣ ਤਾਂ ਮੈਂ ਮੇਰੀ ਨੂੰਹ ਤੋਂ ਸਿੱਖੂ, ਆ ਗੁਆਂਢਣਾਂ ਨੂੰ ਵੀ ਕਹੂੰਗੀ ਦੋ ਚਾਰ ਨੂੰ, ਕੁੜੇ ਮੇਰੀ ਨੂੰਹ ਕੋਲੇ ਕਲਾਸ ਲਾ ਲਿਆ ਕਰੋ, ਉਹ ਸਿਖਾ ਦੂਗੀ ਤੁਹਾਨੂੰ ਗੱਲਾਂ ਕਰਨੀਆਂ ਵੀ ਨੂੰਹ ਧੀ ਨਾਲ ਕਿਵੇਂ ਬੋਲਣਾ ਹੈ। ਫਿਰ ਐਂ ਤਾਂ ਜੈ ਖਾਣ ਦਾ ਮੈਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ। ਲੈ ਚੰਗਾ ਭਲੇ ਵੇਲੇ, ਉਹ ਘੜੀ ਤਾਂ ਭਾਗਾਂ ਵਾਲੀ ਸੀ ਜਿਹੜੀ ਘੜੀ ਮੈਂ ਗੁੜ ਦੀ ਰੋੜੀ ਤੇਰੇ ਪਥੌੜੇ ਚ ਦਿੱਤੀ।
ਮੰਮੀ,
ਮੈਨੂੰ ਐਂ ਦੱਸ ਤੇ ਤੂੰ ਘੰਟੇ ਦੀ ਉੱਥੇ ਘੰਟੇ ਦੀ ਖੜੀ ਐ, ਹੈਂ?
ਮੰਮੀ,
ਕੀ ਗੱਲਾਂ ਕਰੀਆਂ ਸੀ?
ਮੰਮੀ, ਮੈਂ ਕੁਝ ਨਹੀਂ ਕਿਹਾ ਕਿਸੇ ਨੂੰ ਵੀ।
ਤੂੰ ਚੁੱਪ ਕਰਕੇ ਦੱਸ ਕੀ ਗੱਲਾਂ ਕਰੀ।
ਮੰਮੀ ਸੱਚੀ, ਮੰਮੀ ਮੈਂ ਕੁਝ ਨਹੀਂ ਕਿਹਾ।
ਬੋਲੇਂਗੀ ਕਿ ਮੈਂ ਬੁਲਾਵਾਂ? ਬੋਲ।
ਮੰਮੀ ਉਹ ਤਾਂ ਭੈਣ ਪੁੱਛਦੀ ਸੀ, ਮੈਂ ਤਾਂ ਸਿਰਫ ਐਂ ਕਿਹਾ ਸੀਗਾ
ਕੀ ਕਿਹਾ ਸੀ?
ਵੀ ਮੈਂ ਨਾ ਵੀ ਕੰਮ ਵਾਲੇ ਹੁੰਦੇ ਆ ਘਰੇ, ਵੀ ਤਾਂ ਕਰਕੇ ਨਹੀਂ ਬਣ ਸਕਦਾ।
ਨਾ ਅੱਛਾ, ਤੂੰ ਕੰਮ ਤੂੰ ਕੱਲੀ ਕਰਦੀ ਐ, ਕੰਮ ਤੂੰ ਕੱਲੀ ਕਰਦੀ ਐ, ਮੈਂ ਤਾਂ ਕਰਦੀ ਨਹੀਂ ਜਾਣੀ ਕੋਈ ਕੰਮ। ਹੈਂ?
ਮੰਮੀ ਕੁਝ ਨਹੀਂ।
ਜੀਭ ਦਾ ਖਿੱਚ ਕੇ ਬੋਹਰ ਗੋਡਿਆਂ ਨਾਲ ਲਾ ਦੂੰ ਜੀਭ ਆ। ਕਿਹਨੇ ਕਹਿ ਦਿੱਤਾ ਤੈਨੂੰ ਉੱਥੇ ਗੱਲਾਂ ਕਰਨ ਨੂੰ? ਕਿਹਨੇ ਕਹਿ ਦਿੱਤੀ?
ਮੰਮੀ ਮੈਂ
ਮੈਂ ਖੜੀ ਕਿਹਦੇ ਆਰਡਰ ਨਾਲ ਸੀ?
ਮੰਮੀ
ਤੈਨੂੰ ਮੈਂ ਕਿਹਾ ਤੂੰ ਉੱਥੇ ਗੱਲਾਂ ਕਰੀ? ਹੈਂ?
ਮੰਮੀ ਇਸ ਵਾਰ ਗਲਤੀ ਹੋ ਗਈ, ਇਸ ਤੋਂ ਬਾਅਦ ਮੈਂ ਕਿਸੇ ਕੋਲੇ ਨਹੀਂ ਖੜਦੀ ਗੀ।
ਤੇਥੋਂ ਗਲਤੀ ਹੋ ਗਈ ਪੁੱਤ, ਮੈਂ ਗਲਤੀ ਨਹੀਂ ਕਰਦੀ ਨਾ। ਇਹੀ ਜੀ ਗਲਤੀ ਮੇਰੀ ਮਾਂ ਨੇ ਨੀ ਨਾ ਕਰੀ ਮੈਨੂੰ ਜੰਮ ਕੇ, ਤੈਨੂੰ ਜੰਮ ਕੇ ਕਰੀ ਹੋ।
ਮੰਮੀ।
ਖੜੇ ਹੋ।
Mummy, mummy.
ਦਾਦੀ, ਕੀ ਕਰਦੀ ਸੀ?
ਤੇਰਾ ਸਿਰ ਕਰਦੀ ਸੀ। ਕੀ ਗੱਲ ਆ?
ਮਾੜਾ ਮੋਟਾ ਪਿਆਰ ਨਾਲ ਬੋਲ ਪਿਆ ਕਰ।
ਬੋਲਾਂ ਪਿਆਰ ਨਾਲ? ਮਾਰੀ ਚਾਪਲੀ ਨਾ ਸਿਰ 'ਚ ਗੰਜ ਪਾ ਦੂੰ ਮੈਂ।
ਚੱਲ ਤੂੰ ਮੇਰੀ ਗੱਲ ਸੁਣ, ਤੂੰ ਤਾਂ ਮੇਰੀ ਪਿਆਰੀ ਦਾਦੀ ਆ, ਐਂ ਕਿਉਂ ਭਖੀ ਰਹਿੰਦੀ ਆ ਤੂੰ? ਹਰ ਵਕਤ ਨਹੀਂ ਭਖੀਦਾ ਹੁੰਦਾ।
ਅੱਛਾ ਲੈ, ਵੱਡੀ ਅੰਮਾ ਆ ਗਈ। ਹਾਂ ਤੂੰ ਦੱਸ, ਤੈਨੂੰ ਕੀ ਮਤਲਬ ਹੈ ਮੇਰੇ ਤੱਕਰ?
ਮੈਨੂੰ ਤਾਂ 20 ਕੁ ਰੁਪਏ ਚਾਹੀਦੇ ਸੀ, ਮਿਲ ਜਾਣਗੇ?
ਕਿਉਂ, ਕਾਹਤੋਂ ਮਿਲਣਗੇ? ਤੇਰਾ ਪਿਓ ਫੜਾਉਂਦਾ ਇੱਥੇ ਠੋਲੂ ਮੈਨੂੰ। ਚੱਲ ਕੱਦੀ ਕੀ
ਉਹ ਦੇ ਦੇ ਦਾਦੀ, ਮੈਂ ਤਾਂ ਸਕੂਲ ਦਾ ਸਮਾਨ ਲੈ ਕੇ ਆਉਣਾਗਾ।
ਹੈ ਨਹੀਂ ਗੇ ਪੈਸੇ ਮੇਰੇ ਕੋਲੇ।
ਆਪ ਤਾਂ ਤੂੰ ਕਦੇ ਕੰਨਾਂ 'ਚ ਪਾਉਣ ਨੂੰ ਲੈ ਆਉਂਦੀ, ਕਦੇ ਕੁਛ ਲੈ ਆਉਂਦੀ ਹੈਗੀ।
ਹਾਏ ਹਾਏ ਨੀ ਮੇਰੇ ਕੰਨਾਂ ਤੱਕਰ ਨਿਗਾਹ ਬਾਗੀ ਤੇਰੀ। ਕਰਦੀ ਕੀ ਲੱਛਣ ਹੈ ਤੂੰ? ਇਹ ਵੈਬ ਤਾਂ ਤੇਰੀ ਮਾਂ ਸਿਖਾਉਂਦੀ ਹੈ ਤੈਨੂੰ, ਆਪਦਾ ਤਾਂ ਜ਼ੋਰ ਨਹੀਂ ਚੱਲਦਾ ਮੇਰੇ ਮੂਹਰੇ।
ਦੇਖ ਲੈ ਦਾਦੀ, ਤੂੰ ਮੈਨੂੰ ਬੋਲ ਲੈਣਾ ਕੁਛ ਬੋਲਣਾ, ਮੇਰੀ ਮੰਮੀ ਤੱਕ ਨਾ ਜਾ।
ਮੂੰਹ ਤੇ ਥੱਪੜ ਮਾਰੂ ਮੂੰਹ ਤੇ, ਕਿੱਥੋਂ ਮਾਰਿਆ ਮੱਥੇ ਪੱਥਰ। ਚੱਲ ਭੱਜ ਮੇਰੇ ਕੋਲ ਮੁੜ ਕੇ ਨਾ ਆਈਂ।
ਮੈਂ ਤਾਂ ਇੱਥੇ ਹੀ ਬੈਠੂ, ਮੈਂ ਤਾਂ ਪੈਸੇ ਲੈ ਕੇ ਹੀ ਜਾਊਂਗੀ। ਮੇਰਾ ਡੈਡੀ ਜਿਹੜਾ ਤੈਨੂੰ ਭੇਜਦਾ ਨਾ, ਮੈਂ ਤਾਂ ਨਹੀਂ ਇਹ ਤਾਂ ਡੈਡੀ ਨੂੰ ਦੱਸੂ। ਮੇਰੇ ਡੈਡੀ ਨੇ ਕਿਹਾ ਪੜ੍ਹ ਲਿਖ ਕੇ ਪਾਇਲਟ ਬਣਨਾ ਮੈਂ।
ਨੀ ਕਿੱਡੀ ਤੂੰ ਮਰਨ ਜੋਗਰੀ ਐ, ਨੀ ਤੈਨੂੰ ਪੈ ਜੇ ਮੌਤ, ਤੈਨੂੰ ਗਾਹਾਂ ਡੈਡੀ ਨੂੰ ਦੱਸੂ। ਦੇਖ ਲੈ ਚਾਮ ਝੜਕ ਜੀ ਕਰਦੀ, ਕੀ ਲੱਛਣ ਫਿਰਦੀ ਐ। ਨਾ ਹੁਣ ਸਰਦਾ ਨੀ ਤੈਨੂੰ?
ਕੱਲ ਨੂੰ ਮੇਰਾ ਸਕੂਲ ਲੱਗੂਗਾ, ਦੱਸੀ ਤਾਂ ਨਹੀਂ ਹੈਗੀ। 20 ਰੁਪਏ ਦੇ ਦੇ ਮੈਨੂੰ, 20 ਰੁਪਏ ਨਾਲ 10 ਕੀ ਕੱਸ ਦੇਂਗੀ?
20 20 ਕਰਕੇ ਰੋਜ਼ ਹੀ ਪੈਸੇ ਲਈ ਜਾਂਦੀ ਆ, ਰੋਜ਼ ਹੀ ਲਈ ਜਾਂਦੀ ਆ। ਕਦੇ ਕਹਿੰਦੀ ਆ ਮੈਂ ਕੁਰਕੁਰੇ ਖਾ ਲਏ, ਕਦੇ ਫਲਾਨਾ, ਕਦੇ ਧਮਕਾ। ਤੇਰੇ ਹੀ ਖਰਚੇ ਨਹੀਂ ਲੋਟ ਆਉਂਦੇ ਮੇਰੇ ਤੋਂ ਤਾਂ।
ਆਪ ਲਿਆ ਕੇ ਦੇ ਦਿਆ ਕਰੋ, ਜੇ ਇੰਨੇ ਜੋਗਰੇ ਤਾਂ ਆਪ ਹੀ ਲਿਆ ਕੇ ਦੇ ਦਿੰਦੇ, ਇੰਨੇ ਹਾੜੇ ਕਢਾਉਣ ਨਾ ਪੈਂਦੇ।
ਨੀ ਤੂੰ ਹੁਣੀ ਇੰਨਾ ਬੋਲਦੀ ਐ, ਵੱਡੀ ਹੋ ਕੇ ਕੀ ਕੁਛ ਕਰੇਂਗੀ? ਹੈ ਕਿਤੇ ਉਹ ਨਾ ਤੇਰੀ ਸੰਗੀ ਜੀ ਮੈਨੂੰ ਦੱਬਣੀ ਪੈ ਜੇ।
ਤੂੰ ਮੈਨੂੰ 20 ਰੁਪਏ ਦੇ ਦੇ, ਮੈਂ ਸਮਾਨ ਲੈ ਕੇ ਆਵਾਂ, ਕੰਮ ਵੀ ਕਰਨਾ ਵਾ।
ਅੱਛਾ, ਮੈਂ ਵਿਹਲੀ ਬੈਠੀ ਆ, ਤੇਰੀ ਮਾਂ ਕਰਦੀ ਐ ਮੇਰੇ ਪਿੰਡ ਦੇ ਕੰਮ।
ਲੱਗਦਾ ਤਾਂ ਵਿਹਲੀ ਹੀ ਬੈਠੀ ਆ।
ਜਾਂ ਮਰ ਜਾ, ਉੱਥੇ ਪਏ ਨੇਗੇ, ਮੈਂ ਹੀ ਉੱਠ ਖੜਦੇ ਤੇਥੋਂ ਕਿੱਥੇ, ਮੈਂ ਹੀ ਲਿਆ ਕੇ ਦਿੰਨੀ ਆ ਫੂਕਦੀਆਂ ਤੈਨੂੰ ਰੁਪਈਏ।
ਉਰੀ ਲਿਆ ਕੇ ਦੇ, ਨਹੀਂ ਡੈਡੀ ਨੂੰ ਫੋਨ ਕਰ ਦੂੰ।
ਚੰਗਾ, ਕਰ ਦੂਗੀ ਡੈਡੀ ਨੂੰ ਫੋਨ। ਫੋਨ ਨਾ ਮੇਰੇ ਨੂੰ ਹੱਥ ਲਾਈ।
ਪੈਸੇ ਸਾਂਭ ਸਾਂਭ ਰੱਖੀ ਜਾਂਦੀ ਆ।